ਦਿੱਲੀ ਦੇ ਵਿੱਚ ਚੌਦਾਂ ਮਾਰਚ ਨੂੰ ਹੋਣ ਵਾਲੀ ਮਹਾਪੰਚਾਇਤ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਕੂਚ ਕਰਨਾ ਸ਼ੁਰੂ ਹੋ ਗਈਆਂ ਨੇ। ਇਸੇ ਕੜੀ ਵਿੱਚ ਫਰੀਦਕੋਟ ਦੇ ਪਿੰਡਾਂ ਤੋਂ ਵੀ ਕਈ ਕਿਸਾਨ ਹੱਥਾਂ ਦੇ ਵਿੱਚ ਝੰਡੇ ਲੈ ਕੇ ਦਿੱਲੀ ਵੱਲ ਰਵਾਨਗੀ ਪਾ ਚੁੱਕੇ ਨੇ। ਇਸ ਮੌਕੇ ਬੱਚਿਆਂ ਤੋਂ ਇਲਾਵਾ ਬੀਬੀਆਂ ਵੀ ਇਸ ਅੰਦੋਲਨ ਦਾ ਹਿੱਸਾ ਬਣਨ ਜਾ ਰਹੀਆਂ ਨੇ। ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹ ਮੋਦੀ ਸਰਕਾਰ ਦੇ ਖਿਲਾਫ ਇਹ ਲੜਾਈ ਜਿੱਤ ਕੇ ਹੀ ਵਾਪਸ ਮੁੜਨਗੇ ਤੇ ਇਸ ਮਹਾਪੰਚਾਇਤ ਵਿੱਚ ਜੋ ਵੀ ਵੱਡੇ ਫੈਸਲੇ ਲਏ ਜਾਣਗੇ, ਉਹਨਾਂ ਤੇ ਅਮਲ ਕਰਨਗੇ।
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਕੱਲ੍ਹ ਨੂੰ ਚੌਦਾਂ ਮਾਰਚ ਨੂੰ ਮਹਾਪੰਚਾਇਤ ਹੋ ਰਹੀ ਹੈ ਰਾਮਲੀਲਾ ਗਰਾਊਂਡ 'ਚ, ਉਹਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਅੱਜ ਫਰੀਦਕੋਟ ਤੋਂ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਅਸੀਂ ਅੱਜ ਉਸ ਮਹਾਪੰਚਾਇਤ 'ਚ ਸ਼ਮੂਲੀਅਤ ਕਰਨ ਵਾਸਤੇ ਅੱਜ ਇੱਥੋਂ ਫਰੀਦਕੋਟ ਤੋਂ ਜਿਹੜਾ ਰਵਾਨਾ ਹੋਣ ਲੱਗੇ ਹਾਂ। ਤੇ ਤਾਂ ਜੋ ਜਿਹੜੀਆਂ ਸੈਂਟਰ ਨੇ ਹੁਣ ਤੱਕ ਜਿਹੜੀਆਂ ਸਾਡੀਆਂ ਪਿਛਲੀਆਂ ਮੰਗੀਆਂ ਮੰਨਾਂ ਮੰਗਾਂ ਸੀਗੀਆਂ, ਉਹਨਾਂ ਤੋਂ ਹਮੇਸ਼ਾ ਹੀ ਮੁਨਕਰ ਰਹੀ ਹੈ, ਕਿਉਂਕਿ ਉਹ 'ਤੇ ਕੋਈ ਵੀ ਇਹਨਾਂ ਤੋਂ ਅੱਜ ਤੱਕ ਕਿਸੇ ਵੀ ਫੈਸਲੇ ਤੇ ਜਿਹੜਾ ਕਿ ਉਹਦਾ ਹੱਲ ਨਹੀਂ ਕੀਤਾ ਗਿਆ। ਭਲਾ ਉਹ ਸਾਡਾ ਐਮ ਐਸ ਪੀ ਦਾ ਮਸਲਾ ਸੀ, ਭਲਾ ਸਾਡਾ ਬੀਮਾ ਪਾਲਿਸੀ ਸੀ, ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਦੀ ਬੀਮਾ ਪਾਲਿਸੀ ਸੀ, ਜਿਹੜੀ ਉਹ ਲੱਖਾਂ ਕਰੋੜਾਂ ਰੁਪਈਆ ਜਿਹੜਾ ਅੰਬਾਨੀਆਂ ਨੂੰ ਦੇ ਕੇ ਜਿਹੜਾ ਕਿ ਉਹ ਕਿਸਾਨਾਂ ਦੇ ਉਹਦੇ ਵਿੱਚ ਉਹਦਾ ਕੋਈ ਲਾਭ ਨਹੀਂ ਹੋਇਆ। ਉਸੇ ਨੂੰ ਲਾਗੂ ਕਰਾਉਣ ਵਾਸਤੇ, ਪੈਨਸ਼ਨ ਯੋਜਨਾ ਲਾਗੂ ਕਰਾਉਣ ਵਾਸਤੇ ਤੇ ਸਾਡੇ ਜਿਹੜੇ ਲਖੀਮਪੁਰ ਖੀਰੀ ਦੇ ਸ਼ਹੀਦ ਹੋਏ ਕਿਸਾਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ, ਦੁਬਾਰਾ ਉਹਨਾਂ ਨੂੰ ਬੀਜੇਪੀ ਟਿਕਟਾਂ ਦੇ ਕੇ ਨਵਾਜ ਰਹੀ ਹੈ, ਜੋ ਇੱਕ ਦਹਿਸ਼ਤ ਦਾ ਮਾਹੌਲ ਪਾ ਰਹੀ ਹੈ। ਉਹਨਾਂ ਸਾਰੀਆਂ ਮੰਗਾਂ ਦੇ ਸੰਬੰਧ 'ਚ ਜਿਹੜੀ ਇਹ ਮਹਾਪੰਚਾਇਤ ਰੱਖੀ ਹੈ, ਉਹਦੇ ਵਿੱਚ ਭਰਵੀਂ ਹਾਜ਼ਰੀ ਕਰਾਂਗੇ, ਭਰਾਂਗੇ ਉਹਦੇ ਵਿੱਚ, ਤਾਂ ਜੋ ਜਿਹੜੀ ਇਹ ਸੈਂਟਰ ਦੀ ਤਾਨਾਸ਼ਾਹੀ ਸਰਕਾਰ ਸੀ, ਇਹਨੂੰ ਇਹਦੀਆਂ ਅੱਖਾਂ ਖੁੱਲ੍ਹ ਸਕਣ ਤੇ ਲੋਕਾਂ ਨੂੰ ਅਪੀਲ ਹੀ ਕਰਾਂਗੇ, ਕਿਉਂਕਿ ਜਿਹੜੀ ਸਰਕਾਰ ਪੰਜ ਸਾਲਾਂ 'ਚ ਜਦੋਂ ਦੀ ਮੰਨ ਲਓ ਇਹ ਆਏ ਸਤਾਰਾਂ ਤੋਂ ਲੈ ਕੇ ਹਜੇ ਤੱਕ ਇਹਨਾਂ ਨੇ ਕੋਈ ਵੀ ਉਹਦੇ 'ਚ ਪਹਿਲ ਕਦਮੀ ਕਿਸਾਨਾਂ, ਮਜ਼ਦੂਰਾਂ ਜਾਂ ਸਾਡੇ ਮੁਲਾਜ਼ਮ ਭਰਾਵਾਂ ਦਾ ਕੋਈ ਨਹੀਂ ਸੁਣੀ। ਇੱਕ ਇਕੱਲੇ ਕਾਰਪੋਰੇਟ ਦੀਆਂ ਨੀਤੀਆਂ ਦੇ ਥੱਲੇ ਹੀ ਆਪਦਾ ਕੰਮ ਕਰਦੀ ਰਹੀ ਹੈ। ਤੇ ਇਹਨਾਂ ਨੂੰ ਚੱਲਦੇ ਕਰਨ ਵਾਸਤੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਲੋਕਾਂ ਨੂੰ ਬੇਨਤੀ ਅਪੀਲ ਵੀ ਕਰਾਂਗੇ, ਤਾਂ ਜੋ ਜਿਹੜੇ ਇਹੋ ਜਿਹੇ ਭ੍ਰਿਸ਼ਟਾ ਲੀਡਰ ਹੈ ਇਹਨਾਂ ਨੂੰ ਕਿਨਾਰਾ ਕੀਤਾ ਜਾਵੇ, ਤਾਂ ਜੋ ਜਿਹੜੇ ਦੇਸ਼ ਨੂੰ ਕਾਰਪੋਰੇਟਾਂ ਦੇ ਹੱਥਾਂ 'ਚ ਵੇਚ ਕੇ ਦੇਸ਼ ਨੂੰ ਕੰਗਾਲੀ ਦੇ ਰਾਹ 'ਤੇ ਪਾ ਰਹੇ ਆ।
ਕਿੰਨੇ ਦਿਨ ਦਾ ਪ੍ਰੋਗਰਾਮ ਲਿਖਿਆ ਗਿਆ ਜੀ?
ਇਹ ਇੱਕ ਦਿਨ ਦੀ ਮਹਾ ਪੰਚਾਇਤ ਰੱਖੀ ਗਈ ਹੈ ਜਿਹੜੀ ਇਹ ਇੱਕ, ਕਿਉਂਕਿ ਚੋਣ ਜਾਬਤੇ ਦੇ ਅਨੁਸਾਰ ਨੇੜੇ ਆ, ਜਿਹੜੇ ਕਰਕੇ ਲਗਾਤਾਰ ਸੰਯੁਕਤ ਮੋਰਚੇ ਵੱਲੋਂ ਹਰੇਕ ਪ੍ਰੋਗਰਾਮ ਵੱਡੇ ਪੱਧਰ ਤੇ ਦਿੱਤਾ ਗਿਆ ਪਿਛਲੇ ਲੰਮੇ ਸਮੇਂ ਤੋਂ। ਉਸੇ ਤਹਿਤ ਹੀ ਜਿਹੜਾ ਅੱਜ ਦਾ ਇਹ ਚੌਦਾਂ ਦਾ ਜਿਹੜਾ ਮਾਰਚ ਦਾ ਪ੍ਰੋਗਰਾਮ ਰੱਖਿਆ ਇੱਕ ਮਹਾ ਪੰਚਾਇਤ ਦੇ ਰੂਪ 'ਚ, ਉਹ ਸਰਕਾਰ ਨੇ ਜਿਹੜੇ ਹੁਣ ਤੱਕ ਮੰਗਾਂ ਨਹੀਂ ਮੰਨੀਆਂ, ਉਹ ਲੋਕਾਂ ਦੇ ਮੂਹਰੇ ਉਜਾਗਰ ਕਰਨ ਵਾਸਤੇ ਜਿਹੜੀ ਇਹ ਮਹਾ ਪੰਚਾਇਤ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ।
ਤਿਆਰੀਆਂ
ਬਹੁਤ ਤੁਸੀਂ ਦੇਖ ਰਹੇ ਹੋ, ਬਹੁਤ ਉਤਸ਼ਾਹ ਹੈਗਾ। ਮੇਰੇ ਖਿਆਲ ਵੀ ਅ, ਫਰੀਦਕੋਟ ਤੋਂ ਹੀ ਕੌਮੀ ਕਿਸਾਨ ਯੂਨੀਅਨ ਦਾ ਮੈਂ ਕਹਾਂ ਤਾਂ ਪੰਜ ਸੌ ਤੋਂ ਉੱਪਰ ਜਿਹੜਾ ਹੈਗਾ ਕਾਂ ਕਿਸਾਨ ਜਿਹੜਾ ਜਾਊਗਾ। ਰਾਤ ਨੂੰ ਵੀ ਪੰਜਾਬ ਮਿਲ ਤੇ ਵੀ ਆ ਰਹੇ ਨੇ। ਅ, ਬਹੁਤ ਵੱਡਾ ਉਤਸ਼ਾਹ ਸਾਰੇ ਜ਼ਿਲ੍ਹਿਆਂ 'ਚ ਮੈਂ ਫੋਨ ਤੇ ਗੱਲ ਕੀਤੀ ਹੈ, ਸਾਰੇ ਸੰਯੁਕਤ ਮੋਰਚੇ 'ਚ ਬੜਾ ਵੱਡਾ ਉਤਸ਼ਾਹ। ਜਿਸ ਤਰ੍ਹਾਂ ਸੰਯੁਕਤ ਮੋਰਚੇ ਨੇ ਕਿਹਾ ਕਿ ਪੰਜਾਹ ਹਜ਼ਾਰ ਤੋਂ ਉੱਪਰ ਦਾ ਬੰਦਾ ਪੰਜਾਬ 'ਚ ਹੋਊਗਾ, ਉਹੀ ਗੱਲ ਹੋਣੀ ਹੈ। ਇਸੇ ਤਰ੍ਹਾਂ ਹੀ ਬਾਹਰਲੇ ਸਟੇਟਾਂ ਦੇ ਵਿੱਚੋਂ ਬਹੁਤ ਵੱਡੀ ਜਿਹੜੀ ਇੱਕ ਇਤਿਹਾਸਕ ਜਿਹੜੀ ਹੈਗੀ ਆ ਮਹਾਪੰਚਾਇਤ ਜਿਹੜੀ ਉੱਥੇ ਉਹ ਹੋਣ ਵਾਲੀ ਹੈਗੀ ਆ। ਸਾਥੋਂ ਉਮੀਦ ਤੋਂ ਵੱਧ ਜਿਹੜੇ ਲੋਕਾਂ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ ਉਤਸ਼ਾਹ ਹੈਗਾ।
ਐਤਕੀ ਝੰਡੇ ਸਾਰੇ ਇਕੱਠੇ ਕੀਤੇ ਹੋਏ ਆ, ਸਾਰੇ ਰੰਗ ਸਾਡੇ ਨਾਲ।
ਬਸ ਮੈਂ ਕਿਉਂਕਿ ਮੈਂ ਸੰਯੁਕਤ ਬਹਿਣਾ, ਸੰਯੁਕਤ ਦਾ ਮਤਲਬ ਹੀ ਇਕੱਠੇ ਹੈਗਾ ਨਾ। ਜੇ ਇਕੱਠੇ ਹੋ ਕੇ ਚੱਲਾਂਗੇ ਤਾਂ ਫੇਰ ਹੀ ਗੱਲ ਬਣਨੀ ਹੈ। ਵੱਖੋ ਵੱਖਰੇ ਝੰਡੇ ਨਾਲ ਗੱਲ ਨਹੀਂ ਬਣਦੀ, ਸੰਯੁਕਤ ਦੇ ਨਾਲ ਹੀ ਸਾਰੀ ਗੱਲ ਚੱਲਣੀ ਹੈ।
ਸਭ ਤੋਂ ਵੱਡਾ
ਵੱਡਾ ਫੈਸਲਾ ਲਿਆ ਜਾ ਸਕਦਾ ਹੈਗਾ, ਇਹ ਮੌਕੇ ਦੀ ਸਥਿਤੀ ਦੱਸੂਗੀ। ਮੌਕੇ ਤੇ ਮੀਟਿੰਗ ਕਰਕੇ ਸੰਯੁਕਤ ਮੋਰਚਾ ਵੱਡਾ ਜੋ ਹੈਗਾ ਕਿ ਮੌਕੇ ਦਾ ਫੈਸਲਾ ਲਿਆ ਜਾ ਸਕਦਾ ਹੈ।
ਸਾਡੀ ਜੀ ਐਸਕੇਐਮ ਵੱਲੋਂ ਇੱਕ ਕਾਲ ਹੈ ਦਿੱਲੀ ਜਾਣ ਸੰਬੰਧੀ, ਜਿਹੜੀਆਂ ਕਿ ਸਾਡੀਆਂ ਰਹਿੰਦੀਆਂ ਅਧੂਰੀਆਂ ਮੰਗਾਂ ਉਹਨਾਂ ਨੂੰ ਪੂਰਾ ਕਰਾਉਣ ਦੀ ਖਾਤਰ, ਕਿਉਂਕਿ ਸਰਕਾਰਾਂ ਨੇ ਕੋਈ ਸਾਡੇ ਨਾਲ ਵਾਅਦੇ ਕੀਤੇ ਸੀਗੇ ਜਿਹੜਾ ਇਹ ਸਵਾ ਸਾਲ ਸੰਘਰਸ਼ ਬਾਰਡਰਾਂ ਤੇ ਉੱਤੇ ਲੜਿਆ, ਉਹ ਨਾ ਪੂਰੇ ਨਹੀਂ ਕੀਤੇ। ਉਹਨਾਂ ਮੰਗਾਂ ਨੂੰ ਮਨਾਉਣ ਦੀ ਖਾਤਰ ਅਸੀਂ ਦਿੱਲੀ ਜਾ ਰਹੇ ਹਾਂ, ਜੋ ਕਿ ਕੱਲ੍ਹ ਦਾ ਸਾਡਾ ਚੌਦਾਂ ਦਾ ਪ੍ਰੋਗਰਾਮ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਹੁਕਮ ਹੋਣਾ ਹੈ, ਉਹ ਉੱਥੇ ਜੋ ਸਾਨੂੰ ਇੰਡੀਆ ਲੈਵਲ ਤੇ ਜਾਂ ਸਾਡੇ ਜਿਹੜੇ ਪੰਜਾਬ ਦੇ ਆਗੂ ਸਾਹਿਬਾਨ ਜੋ ਹੁਕਮ ਕਰਨਗੇ, ਉਹਨਾਂ ਹੁਕਮਾਂ ਅਨੁਸਾਰ ਫੁੱਲ ਚੜਾਵਾਂਗੇ। ਕਿਉਂਕਿ ਜਿਵੇਂ ਸਾਡੀ ਐਮਐਸਪੀ ਦੀ ਗਰੰਟੀ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ, ਕਰਜ਼ੇ ਦੀ ਗੱਲ ਹੈ, ਜਾਂ ਸਾਡੇ ਲਖੀਮਪੁਰ ਖੀਰੀ ਕਾਂਡ ਆ ਉਹ ਗੱਲ ਹੈ, ਜਾਂ ਸਾਡੇ ਕਿਸਾਨਾਂ ਦੀਆਂ ਕੁਝ ਮੰਗਾਂ ਹੈ ਉਹਨਾਂ ਦੀ ਗੱਲ ਹੈ। ਇਹਨਾਂ ਨੇ ਕੋਈ ਵੀ ਮੰਗ ਸਾਡੀ ਜਿਹੜੀ ਪੂਰੀ ਨਹੀਂ ਕੀਤੀ। ਉਹਨਾਂ ਮੰਗਾਂ ਨੂੰ ਪੂਰਾ ਕਰਾਉਣ ਦੀ ਖਾਤਰ ਅਸੀਂ ਕੱਲ੍ਹ ਨੂੰ ਦਿੱਲੀ 'ਚ ਜਿਹੜਾ ਕਿ ਮਹਾਂ ਪੰਚਾਇਤ ਕਰਨ ਜਾ ਰਹੇ ਹਾਂ।
ਕਿੰਨੇ ਦਿਨ ਦਾ ਪ੍ਰੋਗਰਾਮ ਰੱਖਿਆ ਜੀ?
ਇਹ ਇੱਕ ਦਿਨ ਦਾ ਪ੍ਰੋਗਰਾਮ ਹੈ ਜੀ। ਅੱਜ ਅਸੀਂ ਫਰੀਦਕੋਟ ਖੜ੍ਹੇ ਹਾਂ ਤੇ ਅਸੀਂ ਦਿੱਲੀ ਜਾ ਰਹੇ ਹਾਂ ਤੇ ਸੁਬਾਹ ਕੱਲ੍ਹ ਨੂੰ ਉੱਥੇ ਪਹੁੰਚ ਜਾਂਗੇ ਅਸੀਂ ਗਰਾਊਂਡ ਦੇ ਵਿੱਚ, ਤੇ ਉਹ ਫੰਕਸ਼ਨ ਹੈ ਜਿਹੜਾ ਕਿ ਸਾਡੇ ਕਿਸਾਨਾਂ ਦਾ ਮਹਾਂ ਪੰਚਾਇਤ ਦਾ ਜਿਹੜਾ ਪ੍ਰੋਗਰਾਮ ਰੱਖਿਆ, ਉਹ ਤੋਂ ਬਾਅਦ ਸਾਡੀ ਵਾਪਸੀ ਹੋਊਗੀ। ਜੇ ਅਗਰ ਕੋਈ ਉੱਥੇ ਇਹੋ ਜਿਹੀ ਗੱਲ ਬਣ ਜਾਂਦੀ ਹੈ ਜਾਂ ਸਾਡੇ ਪੰਜਾਬ ਪ੍ਰਧਾਨ, ਸਾਡੇ ਸੂਬਾ ਆਗੂ ਸਾਨੂੰ ਕੋਈ ਹੁਕਮ ਦੇ ਦਿੰਦੇ ਆ, ਤਾਂ ਹੋ ਸਕਦਾ ਉਹ ਸੰਘਰਸ਼ ਵੀ ਲੰਮਾ।